ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਥ ਬਚਿੱਤਰ ਨਾਟਕ ਗ੍ਰੰਥ ਲਿਖਿਅਤੇ ਤੁਐ ਪ੍ਰਸਾਦ। ਸ੍ਰੀ ਮੁਖ ਬਾਕ ਪਾਤਸ਼ਾਹੀ 10ਵੀਂ। ਦੋਹਰਾ। ਨਮਸਕਾਰ ਸ੍ਰੀ ਖੜਗ ਕੋ ਕਰਉ ਸੋ ਹਿਤ ਚਿਤ ਲਾਇ। ਪੂਰਨ ਕਰਉ ਗ੍ਰੰਥ ਇਹ ਤੁਮ ਮੋਹਿ ਕਰਹੁ ਸਹਾਇ। ਨਮਸਕਾਰ ਸ੍ਰੀ ਖੜਗ ਕੋ ਕਰਉ ਸੋ ਹਿਤ ਚਿਤ ਲਾਇ। ਪੂਰਨ ਕਰਉ ਗ੍ਰੰਥ ਇਹ ਤੁਮ ਮੋਹਿ ਕਰਹੁ ਸਹਾਇ। ਤ੍ਰਿਭੰਗੀ ਛੰਦ। Sri Kaal Ji Ki Ustat. ਖਗ ਖੰਡ ਬੇਹੰਡੰ ਖਲ ਦਲ ਖੰਡੰ ਅਤਰਣ ਮੰਡੰ ਬਰਬੰਡੰ। ਭੁਜ ਦੰਡ ਅਖੰਡੰ ਤੇਜ ਪ੍ਰਚੰਡੰ ਜੋਤ ਅਮੰਡੰ ਭਾਨ ਪ੍ਰਭੰ। ਸੁਖ ਸੰਤਾ ਕਰਣੰ ਦੁਰਮਤ ਦਰਣੰ ਕਿਲਬਿਖ ਹਰਣੰ ਆਸ ਸਰਣੰ। ਜੈ ਜੈ ਜਗ ਕਾਰਣ ਸ੍ਰਿਸ਼ਟ ਉਬਾਰਣ ਮਮ ਪ੍ਰਤਪਾਰਣ ਜੈ ਤੇਗੰ ਜੈ ਤੇਗੰ। ਭੁਜੰਗ ਪ੍ਰਯਾਤ ਛੰਦ। ਸਦਾ ਏਕ ਜੋਤਿਅੰ ਅਜੂਨੀ ਸਰੂਪੰ ਮਹਾਦੇਵ ਦੇਵੰ ਮਹਾਭੂਪ ਭੂਪੰ। ਨਿਰੰਕਾਰ ਨਿਤਯੰ ਨਿਰੂਪੰ ਨਿਰਬਾਣੰ ਕਲੰਕਾਰਣੇਯੰ ਨਮੋ ਖੜਗ ਪਾਣੰ। ਨਿਰੰਕਾਰ ਨਿਰਬਿਕਾਰ ਨਿਤਯੰ ਨਿਰਾਲੰ ਨ ਬ੍ਰਿਧੰ ਬਿਸੇਖੰ ਨ ਤਰਨੰ ਨ ਬਾਲੰ। ਨ ਰੰਕੰ ਨ ਰਾਯੰ ਨ ਰੂਪੰ ਨ ਰੇਖੰ ਨ ਰੰਗੰ ਨ ਰਾਗੰ ਅਪਾਰੰ ਅਪੇਖੰ। ਨ ਰੂਪੰ ਨ ਰੇਖੰ ਨ ਰੰਗੰ ਨ ਰਾਗੰ ਨ ਨਾਮੰ ਨ ਠਾਮੰ ਮਹਾਜੋਤ ਜਾਗੰ। ਨ ਦ્વੈਖੰ ਨ ਭੇਖੰ ਨਿਰੰਕਾਰ ਨਿਤਯੰ ਮਹਾਜੋਗ ਜੋਗੰ ਸੋ ਪਰਮੰ ਪਵਿੱਤਯੰ। ਅਜੇਯੰ ਅਪੇਯੰ ਅਨਾਮੰ ਅਠਾਮੰ ਮਹਾਜੋਗ ਜੋਗੰ ਮਹਾਕਾਮ ਕਾਮੰ। ਅਲੇਖੰ ਅਪੇਖੰ ਅਨੀਲੰ ਅਨਾਦੰ ਪਰੇਯੰ ਪਵਿੱਤਰੰ ਸਦਾ ਨਿਰਬਿਖਾਦੰ। ਸੁਆਦੰ ਅਨਾਦੰ ਅਨੀਲੰ ਅਨੰਤੰ ਅਦ્વੈਖੰ ਅਪੇਖੰ ਮਹੇਸੰ ਮਹੰਤੰ। ਨ ਰੋਖੰ ਨ ਸੋਖੰ ਨ ਦਰੋਹੰ ਨ ਮੋਹੰ ਨ ਕਾਮੰ ਨ ਕ੍ਰੋਧੰ ਅਜੋਨੀ ਅਜੋਹੰ। ਪਰੇਯੰ ਪਵਿੱਤਰੰ ਪੁਨੀਤੰ ਪੁਰਾਣੰ ਅਜੇਯੰ ਅਪੇਯੰ ਭਵਿਖਯੰ ਭਵਾਣੰ। ਨ ਰੋਗੰ ਨ ਸੋਗੰ ਸੋ ਨਿਤਯੰ ਨਵੀਨੰ ਅਜਾਯੰ ਸਹਾਯੰ ਪਰਮੰ ਪ੍ਰਬੀਨੰ। ਸੋ ਭੂਤੰ ਭਵਿਖਯੰ ਭਵਾਨੰ ਭਵੇਯੰ ਨਮੋ ਨਿਰਬਿਕਾਰੰ ਨਮੋ ਨਿਰਜੁਰੇਯੰ। ਨਮੋ ਦੇਵ ਦੇਵੰ ਨਮੋ ਰਾਜ ਰਾਜੰ ਨਿਰਾਲੰਬ ਨਿਤਯੰ ਸੋ ਰਾਜਾ ਤੇ ਰਾਜੰ। ਅਲੇਖੰ ਅਪੇਖੰ ਅਭੂਤੰ ਅਦ્વੈਖੰ ਨ ਰਾਗੰ ਨ ਰੰਗੰ ਨ ਰੂਪੰ ਨ ਰੇਖੰ। ਮਹਾਦੇਵ ਦੇਵੰ ਮਹਾਜੋਗ ਜੋਗੰ ਮਹਾਕਾਮ ਕਾਮੰ ਮਹਾਭੋਗ ਭੋਗੰ। ਕਹੂੰ ਰਾਜਸੰ ਤਾਮਸੰ ਸਾਤਵਿਕੇਯੰ ਕਹੂੰ ਨਾਰ ਕੋ ਰੂਪ ਧਾਰੇ ਨਰੇਯੰ। ਕਹੂੰ ਦੇਵੀਯੰ ਦੇਵਤੰ ਦੈਤ ਰੂਪੰ ਕਹੂੰ ਰੂਪ ਅਨੇਕ ਧਾਰੇ ਅਨੂਪੰ। ਕਹੂੰ ਫੂਲ ਹੋਇ ਕੈ ਭਲੇ ਰਾਜ ਫੂਲੇ ਕਹੂੰ ਭਵਰ ਹੋਇ ਕੈ ਭਲੀ ਭਾਂਤ ਭੂਲੇ। ਕਹੂੰ ਪਵਨ ਹੋਇ ਕੈ ਬਹੇ ਬੇਗ ਐਸੇ ਕਹੇ ਮਉ ਨ ਆਵੈ ਕਥਉ ਤਾਹਿ ਕੈਸੇ। ਕਹੂੰ ਨਾਦ ਹੋਇ ਕੈ ਭਲੀ ਭਾਂਤ ਬਾਜੇ ਕਹੂੰ ਪਾਰਧੀ ਹੋਇ ਧਰੇ ਬਾਨ ਰਾਜੇ।
ਕਹੂੰ ਮ੍ਰਿਗ ਹੋਇ ਕੈ ਭਲੀ ਭਾਂਤ ਮੋਹੇ, ਕਹੂੰ ਕਾਮ ਕੀ ਜਿਉ ਧਰੇ ਰੂਪ ਸੋਹੇ। ਨਹੀਂ ਜਾਨ ਜਾਈ ਕਛੂ ਰੂਪ ਰੇਖੰ, ਕਹਾ ਬਾਸ ਤਾਕੋ ਫਿਰੈ ਕੌਣ ਭੇਖੰ। ਕਹਾ ਨਾਮ ਤਾਕੋ ਕਹਾ ਕੈ ਕਹਾਵੈ, ਕਹਾ ਮੈਂ ਬਖਾਨੋ ਕਹੇ ਮੋ ਨ ਆਵੈ। ਨ ਤਾਕੋ ਕੋਈ ਤਾਤ ਮਾਤੰ ਨ ਭਾਇੰ, ਨ ਪੁੱਤਰੰ ਨ ਪੌਤਰੰ ਨ ਦਾਇਆ ਨ ਦਾਇੰ। ਨ ਨੇਹੰ ਨ ਗੇਹੰ ਨ ਸੈਨੰ ਨ ਸਾਥੰ। ਮਹਾਰਾਜ ਰਾਜੰ ਮਹਾਨਾਥ ਨਾਥੰ। ਪਰਮੰ ਪੁਰਾਣੰ ਪਵਿੱਤਰੰ ਪਰੇਯੰ। ਅਨਾਦੰ ਅਨੀਲੰ ਅਸੰਭੰ ਅਜੇਯੰ। ਅਭੇਦੰ ਅਛੇਦੰ ਪਵਿੱਤਰੰ ਪ੍ਰਮਾਥੰ। ਮਹਾਦੀਨ ਦੀਨੰ ਮਹਾਨਾਥ ਨਾਥੰ। ਅਦਾਗੰ ਅਦੱਗੰ ਅਲੇਖੰ ਅਪੇਖੰ। ਅਨੰਤੰ ਅਨੀਲੰ ਅਰੂਪੰ ਅਦਵੈਖੰ। ਮਹਾਤੇਜ ਤੇਜੰ ਮਹਾਜਵਾਲ ਜਵਾਲੰ। ਮਹਾਮੰਤਰ ਮੰਤਰੰ ਮਹਾਕਾਲ ਕਾਲੰ। ਕਰੰ ਬਾਮ ਚਾਪਯੰ ਕਿਰਪਾਣੰ ਕਰਾਲੰ। ਮਹਾਤੇਜ ਤੇਜੰ ਬਿਰਾਜੈ ਬਿਸਾਲੰ। ਮਹਾਦਾੜ ਦਾੜੰ ਸਸੋਹੰ ਅਪਾਰੰ। ਜਿਨੈ ਚਰਬੀਯੰ ਜੀਵ ਜਗਯੰ ਹਜ਼ਾਰੰ। ਡਮਾ ਡਮ ਡੌਰੂ ਸਿਤਾ ਸੇਤ ਛਤਰੰ। ਹਹਾ ਹੂਹ ਹਾਸੰ ਚਮਾ ਚਮ ਅਤਰੰ। ਮਹਾਘੋਰ ਸਬਦੰ ਬਜੇ ਸੰਖ ਐਸੰ। ਪ੍ਰਲੈ ਕਾਲ ਕੇ ਕਾਲ ਕੀ ਜਵਾਲ ਜੈਸੰ। ਰਸਾਵਲ ਛੰਦ। ਕਣੰ ਘੰਟ ਬਾਜੰ ਤੁਣੰ ਮੇਘ ਲਾਜੰ। ਭਇਓ ਸਦ ਏਵੰ ਹੜਿਓ ਨੀਰ ਧੇਵੰ। ਕੁਰੰ ਘੁੰਗਰੇਯੰ ਧੁਣੰ ਨੇਵਰੇਯੰ। ਮਹਾਨਾਦ ਨਾਦੰ ਸੁਰੰ ਨਿਰਬਿਖਾਦੰ। ਸਿਰੰ ਮਾਲ ਰਾਜੰ ਲਖੇ ਰੁਦਰ ਲਾਜੰ। ਸੁਬੇਚਾਰ ਚਿਤਰੰ ਪਰਮੰ ਪਵਿੱਤਰੰ। ਮਹਾਗਰਜ ਗਰਜੰ ਸੁਣੇ ਦੂਤ ਲਰਜੰ। ਸ਼ਰਵੰ ਸ਼ਰੋਣ ਸੋਹੰ ਮਹਾਮਾਨ ਮੋਹੰ। ਭੁਜੰਗ ਪ੍ਰਯਾਤ ਛੰਦ। ਸ੍ਰਿਜੇ ਸੇਤਜੰ ਜੇਰਜੰ ਉਤਭੁਜੇਵੰ। ਰਚੇ ਅੰਡਜੰ ਖੰਡ ਬ੍ਰਹਮੰਡ ਏਵੰ। ਦਿਸਾ ਬੇਦਿਸਾਯੰ ਜਿਮੀ ਆਸਮਾਣੰ। ਚਤੁਰਬੇਦ ਕਥਯੰ ਕੁਰਾਣੰ ਪੁਰਾਣੰ। ਰਚੇ ਰੈਣ ਦਿਵਸੰ ਥਪੇ ਸੂਰ ਚੰਦਰੰ। ਠਠੇ ਦੈਵ ਦਾਨੋ ਰਚੇ ਬੀਰ ਬਿੰਦਰੰ। ਕਰੀ ਲੋਹ ਕਲਮੰ ਲਿਖਿਓ ਲੇਖ ਮਾਥੰ। ਸਭੈ ਜੇਰ ਕੀਨੇ ਬਲੀ ਕਾਲ ਹਾਥੰ। ਕਈ ਮੇਟ ਡਾਰੇ ਉਸਾਰੇ ਬਨਾਏ। ਉਪਾਰੇ ਗੜੇ ਫੇਰ ਮੇਟੇ ਉਪਾਏ। ਕਿਰਿਆ ਕਾਲ ਜੂ ਕੀ ਕਿਨੂ ਨਾ ਪਛਾਨੀ। ਘਨਿਓ ਪੈ ਬਿਹੈ ਹੈ ਘਨਿਓ ਪੈ ਬਿਹਾਨੀ। ਕਿਤੇ ਕ੍ਰਿਸ਼ਨ ਸੇ ਕੀਟ ਕੋਟੈ ਬਨਾਏ। ਕਿਤੇ ਰਾਮ ਸੇ ਮੇਟ ਡਾਰੇ ਉਪਾਏ। ਮਹਾਦੀਨ ਕੇਤੇ ਪ੍ਰਿਥੀ ਮਾਝ ਹੂਏ। ਸਮੈ ਆਪਣੀ ਆਪਣੀ ਅੰਤ ਮੂਏ। ਜਿਤੇ ਔਲੀਆ ਅੰਬੀਆ ਹੋਏ ਬੀਤੇ। ਤਿਤਿਓ ਕਾਲ ਜੀਤਾ ਨ ਤੇ ਕਾਲ ਜੀਤੇ। ਜਿਤੇ ਰਾਮ ਸੇ ਕ੍ਰਿਸ਼ਨ ਹੋਏ ਬਿਸ਼ਨ ਆਏ। ਤਿਤਿਓ ਕਾਲ ਖਾਪਿਓ ਨ ਤੇ ਕਾਲ ਘਾਏ। ਜਿਤੇ ਇੰਦਰ ਸੇ ਚੰਦਰ ਸੇ ਹੋਤ ਆਏ। ਤਿਤਿਓ ਕਾਲ ਖਾਪਾ ਨ ਤੇ ਕਾਲ ਘਾਏ। ਜਿਤੇ ਔਲੀਆ ਅੰਬੀਆ ਗੌਸ ਹੋਏ ਹੈ। ਸਭੈ ਕਾਲ ਕੇ ਅੰਤ ਦਾੜਾ ਤਲੈ ਹੈ। ਜਿਤੇ ਮਾਨ ਧਾਤਾਦ ਰਾਜਾ ਸੁਹਾਏ। ਸਭੈ ਬਾਂਧ ਕੈ ਕਾਲ ਜੇਲੈ ਚਲਾਏ। ਜਿਨੈ ਨਾਮ ਤਾਕੋ ਉਚਾਰੋ ਉਬਾਰੇ। ਬਿਨਾ ਸਾਮ ਤਾਂ ਕੀ ਲਖੇ ਕੋਟ ਮਾਰੇ। ਰਸਾਵਲ ਛੰਦ। ਤੁਐ ਪ੍ਰਸਾਦ।
ਚਮਕਹਿ ਕਿਰਪਾਣੰ ਅਭੂਤੰ ਭਿਆਣੰ ਧੁਣੰ ਨੇਵਰਾਣੰ ਕੁਰੰ ਘੁੰਗਰਿਆਣੰ। ਚਤੁਰਬਾਹ ਚਾਰੰ ਨਿਜੂਟੰ ਸੁਧਾਰੰ ਗਦਾ ਪਾਸ ਸੋਹੰ ਜਮੰ ਮਾਨ ਮੋਹੰ। ਸੋਭੰ ਜੀਭ ਜਵਾਲੰ ਸੋ ਦਾੜਾ ਕਰਾਲੰ ਬਜੀ ਬੰਬ ਸੰਖੰ ਉਠੇ ਨਾਦ ਬੰਖੰ। ਸੋਭੰ ਰੂਪ ਸਿਆਮੰ ਮਹਾਸੋਭ ਧਾਮੰ ਛਬੇ ਚਾਰ ਚਿਤਰੰ ਪਰੇਅੰ ਪਵਿੱਤਰੰ। ਭੁਜੰਗ ਪ੍ਰਯਾਤ ਛੰਦ। ਸਿਰੰ ਸੇਤ ਛਤਰੰ ਸੋ ਸੁਭਰੰ ਬਿਰਾਜੰ ਲਖੇ ਛੈਲ ਛਾਇਆ ਕਰੇ ਤੇਜ ਲਾਜੰ। ਬਿਸਾਲਾਲ ਨੈਣੰ ਮਹਾਰਾਜ ਸੋਹੰ ਟਿਗੰ ਅੰਸ ਮਾਲੰ ਹਸੰ ਕੋਟ ਕਰੋਹੰ। ਕਹੂੰ ਰੂਪ ਧਾਰੇ ਮਹਾਰਾਜ ਸੋਹੰ ਕਹੂੰ ਦੇਵ ਕੰਨਿਆਨ ਕੇ ਮਾਨ ਮੋਹੰ। ਕਹੂੰ ਬੀਰ ਹੁਆ ਕੈ ਧਰੇ ਬਾਨ ਪਾਨੰ ਕਹੂੰ ਭੂਪ ਹੁਆ ਕੈ ਬਜਾਏ ਨਿਸ਼ਾਨੰ। ਰਸਾਵਲ ਛੰਦ। ਧਨੁਰਬਾਨ ਧਾਰੇ ਛਕੇ ਛੈਲ ਪਾਰੇ ਲਏ ਖੱਗ ਐਸੇ ਮਹਾਬੀਰ ਜੈਸੇ। ਜੁਰੇ ਜੰਗ ਜੋਰੰ ਕਰੇ ਜੁਧ ਘੋਰੰ ਕਿਰਪਾ ਨਿਧ ਦਿਆਲੰ ਸਦਾਇੰ ਕਿਰਪਾਲੰ। ਸਦਾ ਏਕ ਰੂਪੰ ਸਭੈ ਲੋਕ ਭੂਪੰ ਅਜੇਯੰ ਅਜਾਇੰ ਸਰਨਯੰ ਸਹਾਇੰ। ਤਪੈ ਖੱਗ ਪਾਨੰ ਮਹਾਲੋਕ ਦਾਨੰ ਭਵਿਖਯੰ ਭਵੇਯੰ ਨਮੋ ਨਿਰਜੁਰੇਯੰ। ਮਧੋਮਾਨ ਮੁੰਡੰ ਸੁਭੰ ਰੁੰਡ ਝੁੰਡੰ ਸਿਰੰ ਸੇਤ ਛਤਰੰ ਲਸੰ ਹਾਥ ਅਤਰੰ। ਸੁਣੇ ਨਾਦ ਭਾਰੀ ਤਰਸੇ ਛਤਰ ਧਾਰੀ ਦਿਸਾ ਬਸਤਰ ਰਾਜੰ ਸੁਣੇ ਦੋਖ ਭਾਜੰ। ਸੁਣੇ ਗਦ ਸਦੰ ਅਨੰਤੰ ਬੇਹੱਦੰ ਘਟਾ ਜਾਣ ਸਿਆਮੰ ਤੁਤੰ ਅਭਰਾਮੰ। ਚਤੁਰਬਾਹ ਚਾਰੰ ਕਰੀਟੰ ਸੋ ਧਾਰੰ ਗਦਾ ਸੰਖ ਚੱਕਰੰ ਦਿਪੈ ਕਰੂਰ ਬਕਰੰ। ਨਰਾਜ ਛੰਦ। ਅਨੂਪ ਰੂਪ ਰਾਜਯੰ ਨਿਹਾਰ ਕਾਮ ਲਾਜਯੰ ਅਲੋਕ ਲੋਕ ਸੋਭਿਯੰ ਬਿਲੋਕ ਲੋਕ ਲੋਭਿਯੰ। ਚਮਕ ਚੰਦਰ ਸੀਸਿਯੰ ਰਹਿਓ ਲੱਜਾਇ ਈਸਯੰ। ਸੁ ਸੋਭ ਨਾਗ ਭੂਖਣੰ ਅਨੇਕ ਦੁਸ਼ਟ ਦੂਖਣੰ। ਕਿਰਪਾਨ ਪਾਣ ਧਾਰੀਯੰ ਕਰੋਰ ਪਾਪ ਟਾਰੀਯੰ ਗਦਾ ਗ੍ਰਿਸ਼ਟ ਪਾਣਯੰ ਕਮਾਨ ਬਾਣ ਤਾਣਯੰ। ਸ਼ਬਦ ਸੰਖ ਬੱਜਿਯੰ ਕੜੰਕ ਘੁਮਰ ਗੱਜਿਯੰ ਸਰਨ ਨਾਥ ਤੋਰੀਯੰ ਉਬਾਰ ਲਾਜ ਮੋਰੀਯੰ। ਅਨੇਕ ਰੂਪ ਸੋਹੀਯੰ ਬਿਸੇਖ ਦੇਵ ਮੋਹੀਯੰ ਅਦੇਵ ਦੇਵ ਦੇਵਲੰ ਕਿਰਪਾ ਨਿਧਾਨ ਕੇਵਲੰ। ਸੋ ਆਦ ਅੰਤ ਏਕਿਯੰ ਧਰੇ ਸਰੂਪ ਅਨੇਕਿਯੰ ਕਿਰਪਾਨ ਪਾਣ ਰਾਜਈ ਬਿਲੋਕ ਪਾਪ ਭਾਜਈ। ਅਲੰਕ੍ਰਿਤੰ ਸੁਦੇਹਯੰ ਤਨੋ ਮਨੋ ਕੇ ਮੋਹਿਯੰ ਕਮਾਨ ਬਾਣ ਧਾਰਹੀ ਅਨੇਕ ਸਤਰ ਟਾਰਹੀ। ਕਮਾਕ ਕੁੰਗਰੰ ਸੁਰੰ ਨਵੰ ਨਨਾਦ ਨੂਪਰੰ ਪ੍ਰਜਵਾਲ ਬਿਜੁਲੰ ਜੁਲੰ ਪਵਿੱਤਰ ਪਰਮ ਨਿਰਮਲੰ। ਤੋਟਕ ਛੰਦ ਤੁਐ ਪ੍ਰਸਾਦ। ਨਵ ਨੇਵਰ ਨਾਦ ਸੁਰੰ ਨਿਰਮਲੰ ਮੁਖ ਬਿਜੁਲ ਜਵਾਲ ਕਣੰ ਪ੍ਰਜੁਲੰ। ਮਦਰਾ ਕਰ ਮਤ ਮਹਾ ਪਬਕੰ ਬਨ ਮੈਂ ਬਨੁ ਬਾਗ ਬੱਚਾ ਬਬਕੰ। ਭਵ ਭੂਤ ਭਵਿਖ ਭਵਾਨ ਭਵੰ ਕਾਲ ਕਾਰਣ ਉਬਾਰਣ ਏਕ ਤੁਵੰ। ਸਭ ਠੌੜ ਨਿਰੰਤਰ ਨਿਤ ਨਯੰ ਮ੍ਰਿਦ ਮੰਗਲ ਰੂਪ ਤੁਯੰ ਸੋ ਭਯੰ।
ਦ੍ਰਿੜ ਦਾੜ ਕਰਾਲ ਦਵਸੇਤ ਉਦੰ, ਜਿਹ ਭਾਜਤ ਦੁਸ਼ਟ ਬਿਲੋਕ ਜੁਧੰ। ਮਦ ਮਤ ਕਿਰਪਾਨ ਕਰਾਲ ਤਰੰ, ਜੈ ਸਦ ਸੁਰਾ ਸੁਰਿਅੰ ਉਚਰੰ। ਨਵ ਕਿੰਕਣ ਨੇਵਰ ਨਾਦ ਹੋਅੰ, ਚਲ ਚਾਲ ਸਭਾ ਚਲ ਕੰਪ ਭੁਅੰ। ਕਣ ਘੁੰਗਰ ਘੰਟਣ ਘੋਰ ਸੁਰੰ, ਚਰ ਚਾਰ ਚਰਾ ਚਰਿਅੰ ਹੁਹਰੰ। ਚਲ ਚੌਦਹੁ ਚੱਕਰਣ ਚੱਕਰ ਫਿਰੰ, ਬੜਵੰ ਕਟਵੰ ਹਰਿਅੰ ਸੁਬਰੰ। ਜਗ ਜੀਵ ਜਿਤੇ ਜਲਿਅੰ ਥਲਿਅੰ, ਅਸ ਕੋ ਜੋ ਤਵਾਇ ਸਿਅੰ ਮਲਿਅੰ। ਘਟ ਭਾਦਵ ਮਾਸ ਕੀ ਜਾਣ ਸੁਭੰ, ਤਨ ਸਾਵਰੇ ਰਾਵਰਿਅੰ ਹੁਲਸੰ। ਰਦ ਪੰਗਤ ਦਮਨੀਅੰ ਦਮਕੰ, ਕਨ ਘੁੰਗਰ ਘੰਟ ਸੁਰੰ ਘਮਕੰ। ਭੁਜੰਗ ਪ੍ਰਯਾਤ ਛੰਦ। ਘਟਾ ਸਾਵਣੰ ਜਾਣ ਸਿਆਮੰ ਸੁਹਾਇੰ, ਮਣੀ ਨੀਲ ਨਗਿਅੰ ਲਖੰ ਸੀਸ ਨਿਆਇੰ। ਮਹਾ ਸੁੰਦਰ ਸਿਆਮੰ ਮਹਾ ਅਭਰਾਮੰ, ਮਹਾਰੂਪ ਰੂਪੰ ਮਹਾਕਾਮ ਕਾਮੰ। ਫਿਰੈ ਚੱਕਰ ਚੌਦਹੂੰ ਪੁਰੀਅੰ ਮਧਿਆਣੰ, ਇਸੋ ਕੌਣ ਬੀਅੰ ਫਿਰੈ ਆਏ ਸਾਣੰ। ਕਹੋ ਕੌਂਟ ਕੌਨੈ ਬਿਖੈ ਭਾਜ ਬਾਚੈ, ਸਭੰ ਸੀਸ ਕੇ ਸੰਗ ਸ੍ਰੀ ਕਾਲ ਨਾਚੈ। ਕਰੇ ਕੋਟ ਕੋ ਧਰੇ ਕੋਟ ਓਟੰ, ਬਚੈ ਗੋ ਨ ਕਿਉ ਕਰੈ ਕਾਲ ਚੋਟੰ। ਲਿਖੰ ਜੰਤਰ ਕੇਤੇ ਪੜੰ ਮੰਤਰ ਕੋਟੰ, ਬਿਨਾ ਸਰਨ ਤਾਕੀ ਨਹੀਂ ਔਰ ਓਟੰ। ਲਿਖੰ ਜੰਤਰ ਥਾਕੇ ਪੜੰ ਮੰਤਰ ਹਾਰੇ, ਕਰੇ ਕਾਲ ਤੇ ਅੰਤ ਲੈ ਕੈ ਵਿਚਾਰੇ। ਕਿਤਿਓ ਤੰਤਰ ਸਾਧੇ ਜਨਮੰ ਬਿਤਾਇਓ, ਭਏ ਫੋਕਟੰ ਕਾਜ ਏਕੈ ਨਾ ਆਇਓ। ਕਿਤੇ ਨਾ ਸਮੁੰਦੈ ਭਏ ਬ੍ਰਹਮਚਾਰੀ, ਕਿਤੇ ਕੰਠ ਕੰਠੀ ਜਟਾ ਸੀਸ ਧਾਰੀ। ਕਿਤੇ ਚੀਰ ਕਾਨੰ ਜੁਗੀ ਸੰਕਹਾਇੰ, ਸਭੇ ਫੋਕਟੰ ਧਰਮ ਕਾਮੰ ਨਾ ਆਇੰ। ਮਦ ਕੀਟ ਬੰਗ ਰਾਜ ਸੇ ਸੇ ਬਲੀਯੰ, ਸਮੇਂ ਆਪਨੀ ਕਾਲ ਤੇਉ ਦਲੀਯੰ। ਭਏ ਸੁੰਭ ਨੈ ਸੁੰਭ ਸ਼ਰੋਣੰਤ ਬੀਜੰ, ਤੇਉ ਕਾਲ ਕੀਨੇ ਪੁਰੇ ਜੇ ਪੁਰੇ ਜੰ। ਬਲੀ ਪ੍ਰਿਥਿਯੰ ਮਾਨ ਧਾਤਾ ਮਹੀਪੰ, ਜਿਨੈ ਰਥ ਚੱਕਰੰ ਕੀਏ ਸਾਤ ਦੀਪੰ। ਭੁਜੰ ਭੀਮ ਭਰਥੰ ਜਗੰ ਜੀਤ ਡੰਡਿਅੰ, ਤਿਨੈ ਅੰਤ ਕੇ ਅੰਤ ਕਉ ਕਾਲ ਖੰਡਿਅੰ। ਜਿਨੈ ਦੀਪ ਦੀਪੰ ਦੁਹਾਈ ਫਿਰਾਈ, ਭੁਜਾ ਦੰਡ ਦੈ ਛੌਣ ਛਤਰੰ ਛਿਨਾਈ। ਕਰੇ ਜਗ ਕੋਟੰ ਜਸੰ ਅਨੇਕ ਲੀਤੇ, ਵਹੈ ਵੀਰ ਬੰਕੇ ਬਲੀ ਕਾਲ ਜੀਤੇ। ਕਈ ਕੋਟ ਲੀਨੇ ਜਿਨੈ ਦੁਰਗ ਢਾਹੇ, ਕਿਤੇ ਸੂਰ ਬੀਰਾਨ ਕੇ ਸੈਨ ਗਾਹੇ। ਕਈ ਜੰਗ ਕੀਨੇ ਸੋ ਸਾਕੇ ਪਵਾਰੇ, ਵਹੈ ਦੀਨ ਦੇਖੇ ਗਿਰੇ ਕਾਲ ਮਾਰੇ। ਜਿਨੈ ਪਾਤਸਾਹੀ ਕਰੀ ਕੋਟ ਜੁਗਿਅੰ, ਰਸੰ ਆਨ ਰਸੰ ਭਲੀ ਭਾਂਤ ਭੁਗਿਅੰ। ਵਹੈ ਅੰਤ ਕੋ ਪਾਵ ਨਾਗੇ ਪਧਾਰੇ, ਗਿਰੇ ਦੀਨ ਦੇਖੇ ਹਠੀ ਕਾਲ ਮਾਰੇ। ਜਿਨੈ ਖੰਡੀਅੰ ਦੰਡ ਧਾਰੰ ਅਪਾਰੰ, ਕਰੇ ਚੰਦਰਮਾ ਸੂਰ ਚੇਰੇ ਦੁਆਰੰ। ਜਿਨੈ ਇੰਦਰ ਸੇ ਜੀਤ ਕੈ ਛੋੜ ਡਾਰੇ, ਵਹੈ ਦੀਨ ਦੇਖੇ ਗਿਰੇ ਕਾਲ ਮਾਰੇ।
ਰਸਾਵਲ ਛੰਦ। ਜਿਤੇ ਰਾਮ ਹੂਏ ਸਭੈ ਅੰਤ ਮੂਏ, ਜਿਤੇ ਕਿਸਨ ਹੋਇ ਹੈ ਸਭੈ ਅੰਤ ਜੈ ਹੈ। ਜਿਤੇ ਦੇਵ ਹੋਸੀ ਸਭੈ ਅੰਤ ਜਾਸੀ, ਜਿਤੇ ਬੋਧ ਹੋਇ ਹੈ ਸਭੈ ਅੰਤ ਛੈ ਹੈ। ਜਿਤੇ ਦੇਵ ਰਾਇੰ ਸਭੈ ਅੰਤ ਜਾਇੰ, ਜਿਤੇ ਦੈਤ ਏਸੰ ਤਿਤਿਓ ਕਾਲ ਲੇਸੰ। ਨਰਸਿੰਘਾ ਅਵਤਾਰੰ ਵਹੇ ਕਾਲ ਮਾਰੰ, ਬਡੋ ਦੰਡ ਧਾਰੀ ਹਣਿਓ ਕਾਲ ਭਾਰੀ। ਦਿਜੰ ਬਾਵਨੇਯੰ ਹਣਿਓ ਕਾਲ ਤੇਯੰ, ਮਹਾਮੱਛ ਮੁੰਡੰ ਫੰਦਿਓ ਕਾਲ ਝੁੰਡੰ। ਜਿਤੇ ਹੋਏ ਬੀਤੇ ਤਿਤੇ ਕਾਲ ਜੀਤੇ, ਜਿਤੇ ਸਰਨ ਜੈ ਹੈ ਤਿਤੇ ਰਾਖ ਲੈ ਹੈ। ਭੁਜੰਗ ਪ੍ਰਯਾਤ ਛੰਦ। ਬਿਨਾ ਸਰਨ ਤਾਂ ਕੀ ਨ ਔਰੈ ਉਪਾਇੰ, ਕਹਾਂ ਦੇਵ ਦੈਤੰ ਕਹਾਂ ਰੰਕ ਰਾਇੰ। ਕਹਾਂ ਪਾਤਸਾਹੰ ਕਹਾਂ ਉਮਰਾਇੰ, ਬਿਨਾ ਸਰਨ ਤਾਂ ਕੀ ਨ ਕੋਟੈ ਉਪਾਇੰ। ਜਿਤੇ ਜੀਵ ਜੰਤੰ ਸੋ ਦੁਨੀਅੰ ਉਪਾਇੰ, ਸਭੈ ਅੰਤ ਕਾਲੰ ਬਲੀ ਕਾਲ ਘਾਇੰ। ਬਿਨਾ ਸਰਨ ਤਾਂ ਕੀ ਨਹੀਂ ਔਰ ਓਟੰ, ਲਖੰ ਜੰਤਰ ਕੇਤੇ ਪੜੇ ਮੰਤਰ ਕੋਟੰ। ਰਾਜ ਛੰਦ। ਜਿਤੇਕ ਰਾਜ ਰੰਗਿਅੰ ਹਨੇ ਸੁਕਾਲ ਬੰਕਿਅੰ, ਜਿਤੇਕ ਲੋਕ ਪਾਲਿਅੰ ਨਿਦਾਨ ਕਾਲ ਦਾਲਿਅੰ। ਕਿਰਪਾਨ ਪਾਣ ਜੇ ਜਪੈ ਅਨੰਤ ਥਾੜ ਤੇ ਥਪੈ, ਜਿਤੇਕ ਕਾਲ ਧਿਆਇ ਹੈ ਜਗਤ ਜੀਤ ਜਾਇ ਹੈ। ਬਚਿੱਤਰ ਚਾਰ ਚਿੱਤਰਯੰ ਪਰਮਯੰ ਪਵਿੱਤਰਯੰ, ਅਲੋਕ ਰੂਪ ਰਾਜਯੰ ਸੁਣਿ ਸੁਪਾਪ ਭਾਜਯੰ। ਬਿਸਾਲ ਲਾਲ ਲੋਚਨੰ ਬੇਅੰਤ ਪਾਪ ਮੋਚਨੰ, ਚਮਕ ਚੰਦਰ ਚਾਰਯੰ ਅਘੀ ਅਨੇਕ ਤਾਰਯੰ। ਰਸਾਵਲ ਛੰਦ। ਜਿਤੇ ਲੋਕ ਪਾਲੰ ਤਿਤੇ ਜੇਰ ਕਾਲੰ, ਜਿਤੇ ਸੂਰ ਚੰਦਰੰ ਕਹਾਂ ਇੰਦਰ ਬਿੰਦਰੰ। ਭੁਜੰਗ ਪ੍ਰਯਾਤ ਛੰਦ। ਫਿਰੈ ਚੌਦਹੂੰ ਲੋਕ ਅੰਕਾਲ ਚੱਕਰੰ, ਸਭੈ ਨਾਥ ਨਾਥੇ ਭ੍ਰਮੰ ਪਾਉ ਬਕਰੰ। ਕਹਾਂ ਰਾਮ ਕ੍ਰਿਸ਼ਨੰ ਕਹਾਂ ਚੰਦ ਸੂਰੰ, ਸਭੈ ਹਾਥ ਬਾਂਧੇ ਖਰੇ ਕਾਲ ਹਜੂਰੰ। ਸਵਈਆ। ਕਾਲ ਹੀ ਪਾਏ ਪਇਓ ਭਗਵਾਨ ਸੋ ਜਗਤ ਆ ਜਗ ਜਾ ਕੀ ਕਲਾ ਹੈ। ਕਾਲ ਹੀ ਪਾਏ ਭਇਓ ਬ੍ਰਹਮਾ ਸਿਵ, ਕਾਲ ਹੀ ਪਾਏ ਭਇਓ ਜੁਗਿਆ ਹੈ। ਕਾਲ ਹੀ ਪਾਏ ਸੁਰਾਸੁਰ ਗੰਧਰਬ, ਜਛ ਭੁਜੰਗ ਦਿਸਾ ਬਿਦਸਾ ਹੈ। ਔਰ ਸੁਕਾਲ ਸਭੈ ਸਭ ਕਾਲ ਕੇ, ਏਕ ਹੀ ਕਾਲ ਅਕਾਲ ਸਦਾ ਹੈ। ਭੁਜੰਗ ਪ੍ਰਯਾਤ ਛੰਦ। ਨਮੋ ਦੇਵ ਦੇਵੰ ਨਮੋ ਖੜਗ ਧਾਰੰ, ਸਦਾ ਏਕ ਰੂਪੰ ਸਦਾ ਨਿਰਵਿਕਾਰੰ। ਨਮੋ ਰਾਜਸੰ ਤਾਮਸੰ ਸਾਤਕੇਯੰ, ਨਮੋ ਨਿਰਵਿਕਾਰੰ ਨਮੋ ਨਿਰਜੁਰੇਯੰ। ਰਸਾਵਲ ਛੰਦ। ਨਮੋ ਬਾਣ ਪਾਣੰ ਨਮੋ ਨਿਰਭਿਆਣੰ, ਨਮੋ ਦੇਵ ਦੇਵੰ ਭਵਾਣੰ ਭਵੇਯੰ। ਭੁਜੰਗ ਪ੍ਰਯਾਤ ਛੰਦ। ਨਮੋ ਖਗ ਖੰਡੰ ਕਿਰਪਾਣੰ ਕਟਾਰੰ, ਸਦਾ ਏਕ ਰੂਪੰ ਸਦਾ ਨਿਰਵਿਕਾਰੰ। ਨਮੋ ਬਾਣ ਪਾਣੰ ਨਮੋ ਦੰਡ ਧਾਰਿੰ, ਜਿਨੈ ਚੌਦਹੂੰ ਲੋਕ ਜੋਤੰ ਬਿਥਾਰਿਅੰ। ਨਮਸਕਾਰਿਅੰ ਮੂਰਤੀ ਰੰਗ ਤੁਫੰਗੰ, ਨਮੋ ਖਗ ਅਦਗੰ ਅਭੇਯੰ ਅਭੰਗੰ। ਗਦਾਯੰ ਗ੍ਰਿਸ਼ਟੰ ਨਮੋ ਸਹਿਥੀਯੰ, ਜਿਨੈ ਤੁਲਿਯੰ ਬੀਰ ਬੀਓ ਨਾ ਬੀਯੰ। ਰਸਾਵਲ ਛੰਦ।
ਨਮੋ ਚੱਕਰ ਪਾਣੰ ਅਭੂਤੰ ਭਿਆਣੰ, ਨਮੋ ਉਗਰ ਦਾੜੰ ਮਹਾਗ੍ਰਸਟ ਗਾੜੰ। ਨਮੋ ਤੀਰ ਤੋਪੰ ਜਿਨੈ ਸਤਰ ਕੋਪੰ, ਨਮੋ ਤੋਪ ਪੱਟੰ ਜਿਨੈ ਦੁਸ਼ਟ ਦਟੰ। ਜਿਤੇ ਸ਼ਸਤਰ ਨਾਮੰ ਨਮਸਕਾਰ ਤਾਮੰ, ਜਿਤੇ ਅਸਤਰ ਪੇਯੰ ਨਮਸਕਾਰ ਤੇਯੰ। ਸਵਈਆ। ਮੇਰ ਕਰੋ ਤ੍ਰਿਣ ਤੇ ਮੋਹਿ ਜਾਹੇ, ਗਰੀਬ ਨਿਵਾਜ ਨਾ ਦੂਸਰ ਤੋਸੋ। ਭੂਲ ਛਿਮੋ ਹਮਰੀ ਪ੍ਰਭ ਆਪਨ, ਭੂਲਨ ਹਰ ਕਹੂੰ ਕੋ ਮੋਸੋ। ਸੇਵ ਕਰੀ ਤੁਮਰੀ ਤਿਨ ਕੇ ਸਭ ਹੀ ਗ੍ਰਹਿ ਦੇਖਿਅਤ ਦਰਬ ਭਰੋਸੋ। ਯਾ ਕਲ ਮੈਂ ਸਭ ਕਾਲ ਕਿਰਪਾਨ ਕੇ ਭਾਰੀ ਪੁਜਾਨ ਕੋ ਭਾਰੀ ਭਰੋਸੋ। ਸੁੰਭ ਨਿਸੁੰਭ ਸੇ ਕੋਟ ਨਿਸਾਚਰ ਜਾਹੇ ਛਿਨੇਕ ਬਿਖੈ ਹਨ ਡਾਰੇ। ਧੂਮਰ ਲੋਚਨ ਚੰਡ ਔ ਮੁੰਡ ਸੇ ਮਾਹਕ ਸੇ ਪਲ ਬੀਚ ਨਿਵਾਰੇ। ਚਾਮਰ ਸੇ ਰਣ ਚਿੱਛਰ ਸੇ ਰਕ ਤਿਛਣ ਸੇ ਝਟ ਦੈ ਝਜਕਾਰੇ। ਐਸੋ ਸੋ ਸਾਹਿਬ ਪਾਏ ਕਹਾ ਪਰਵਾਹ ਰਹੀ ਇਹ ਦਾਸ ਤਿਹਾਰੇ। ਮੁੰਡੋਹ ਸੇ ਮਦ ਕੀਟਬ ਸੇ ਮੁਰ ਸੇ ਅਗ ਸੇ ਜਿਨ ਕੋਟ ਦਲੇ ਹੈ। ਓਟ ਕਰੀ ਕਬਹੂ ਨ ਜਿਨੈ ਰਾਣ ਚੋਟ ਪਰੀ ਪਗ ਦੁਐ ਨ ਟਲੇ ਹੈ। ਸਿੰਧ ਬਿਖੇ ਜੇ ਨ ਬੂੜੈ ਨਿਸਾਚਰ ਪਾਵਕ ਬਾਣ ਬਹੇ ਨ ਜਲੇ ਹੈ। ਤੇ ਅਸ ਤੋਰ ਬਿਲੋਕ ਅਲੋਕ ਸੋ ਲਾਜ ਕੋ ਛੱਡ ਕੇ ਭਾਜ ਚੱਲੇ ਹੈ। ਰਾਵਣ ਸੇ ਮਹਿ ਰਾਵਣ ਸੇ ਘਟ ਕਾਨਹੁ ਸੇ ਪਲ ਬੀਚ ਪਛਾਰੇ। ਬਾਰਦ ਨਾਦ ਅਕੰਪਨ ਸੇ ਜਗ ਜੰਗ ਜੁਰੇ ਜਿਨ ਸਿਉ ਜਮ ਹਾਰੇ। ਕੁੰਭ ਅਕੁੰਭ ਸੇ ਜੀਤ ਸਭੈ ਜਗ ਸਾਤਹੁ ਸਿੰਧ ਹਥਿਆਰ ਪਖਾਰੇ। ਜੇ ਜੇ ਹੁਤੇ ਅਕੱਟੇ ਬਿਕੱਟੇ ਸੋ ਕੱਟੇ ਕਰ ਕਾਲ ਕਿਰਪਾਨ ਕੇ ਮਾਰੇ। ਜੋ ਕਹੂੰ ਕਾਲ ਤੇ ਭਜ ਕੇ ਬਾਚਿਤ ਤੋ ਕਿਹ ਕੁੰਟ ਕਹੋ ਭਜ ਜਈਐ। ਆਗੇ ਹੂੰ ਕਾਲ ਧਰੇ ਅਸ ਗਾਜਤ ਛਾਜਤ ਹੈ ਜਿਸ ਤੇ ਨਸ ਅਈਐ। ਐਸੋ ਨ ਕਹਿ ਗਇਓ ਕੋਈ ਸੋ ਦਾਵ ਰੇ, ਜਾਹੇ ਉਪਾਵ ਸੋ ਘਾਵ ਬਚਈਐ। ਜਾਤੇ ਨ ਛੂਟੀਐ ਮੂੜ ਕਹੂੰ ਹਸ ਤਾਕੀ ਨ ਕਿਉ ਸਰਣਾਗਤ ਜਈਐ। ਕ੍ਰਿਸ਼ਨ ਬਿਸ਼ਨ ਜਪੇ ਤੋਹਿ ਕੋਟਿਕ, ਰਾਮ ਰਹੀਮ ਭਲੀ ਬਿਦ ਧਿਆਇਓ। ਬ੍ਰਹਮ ਜਪਿਓ ਅਰ ਸੁੰਭ ਥਪਿਓ ਤੇਹ ਤੇ, ਤੋਹਿ ਕੋ ਕਿਨਹੂ ਨ ਬਚਾਇਓ। ਕੋਟ ਕਰੀ ਤਪਸਾ ਦਿਨ ਕੋਟਿਕ ਕਾਹੂ ਨ ਕੌਡੀ ਕੋ ਕਾਮ ਕਢਾਇਓ। ਕਾਮ ਕਾ ਮੰਤਰ ਕਸੀਰੇ ਕੇ ਕਾਮ ਨ ਕਾਲ ਕੋ ਘਾਉ ਕਿਨਹੂ ਨ ਬਚਾਇਓ। ਕਾਹੇ ਕੋ ਕੂਰ ਕਰੇ ਤਪਸਾ, ਇਨ ਕੋ ਕੋ ਕੌਡੀ ਕੋ ਕਾਮ ਨ ਐਹੈ। ਤੋਹਿ ਬਚਾਏ ਸਕੈ ਕਹੋ ਕੈਸੇ ਕੈ, ਆਪਨ ਘਾਵ ਬਚਾਏ ਨ ਐਹੈ। ਕੋਪ ਕਰਾਲ ਕੀ ਪਾਵਕ ਕੁੰਡ ਮੈਂ, ਆਪ ਟੰਗਿਓ ਤਿਮ ਤੋਹਿ ਟੰਗੈ ਹੈ। ਚੇਤ ਰੇ ਚੇਤ ਅਜੋ ਜੀ ਮੈਂ ਜੜ, ਕਾਲ ਕਿਰਪਾ ਬਿਨ ਕਾਮ ਨ ਐਹੈ।
ਤਾਹੇ ਪਛਾਨਤ ਹੈ ਨ ਮਹਾ ਪਸ, ਜਾ ਕੋ ਪ੍ਰਤਾਪ ਤਿਹੂੰ ਪੁਰ ਮਾਹੀ। ਪੂਜਤ ਹੈ ਪਰਮੇਸ਼ਰ ਕੈ, ਜਿਹ ਕੈ ਪਰਸੈ ਪਰਲੋਕ ਪਰਾਹੀ। ਪਾਪ ਕਰੋ ਪਰਮਾਰਥ ਕੈ, ਜਿਹ ਪਾਪਨ ਤੇ ਅਤ ਪਾਪ ਲੱਜਾਹੀ। ਪਾਏ ਪਰੋ ਪਰਮੇਸ਼ਰ ਕੇ ਜੜ, ਪਾਹਨ ਮੈਂ ਪਰਮੇਸ਼ਰ ਨਾਹੀ। ਮੋਨ ਭਜੇ ਨਹੀਂ ਮਨ ਤਜੇ ਨਹੀਂ, ਭੇਖ ਸਜੇ ਨਹੀਂ ਮੁੰਡ ਮੁੰਡਾਏ। ਕੰਠ ਨ ਕੰਠੀ ਕਠੋਰ ਧਰੈ ਨਹੀਂ, ਸੀਸ ਜਟਾਨ ਕੇ ਜੂਠ ਸੁਹਾਏ। ਸੱਚ ਕਹੋ ਸੁਨ ਲੈ ਚਿਤ ਦੈ, ਬਿਨ ਦੀਨ ਦਿਆਲ ਕੀ ਸਾਮ ਸਿਧਾਏ। ਪ੍ਰੀਤ ਕਰੇ ਪ੍ਰਭ ਪਾਇਤ ਹੈ, ਕਿਰਪਾਲ ਨ ਭੀਜਤ ਲਾਂਡ ਕਟਾਏ। ਕਾਗਦ ਦੀਪ ਸਭੈ ਕਰ ਕੈ, ਅਰ ਸਤ ਸਮੁੰਦਰਨ ਕੀ ਮਸ ਕੈ ਹਉ। ਕਾਢ ਬਨਾਸਪਤੀ ਸਗਰੀ ਲਿਖਬੇ ਹੂੰ ਕੇ ਲੇਖਨ ਕਾਜ ਬਨੈ ਹਉ। ਸਾਰਸਤੀ ਬਕਤਾ ਕਰ ਕੈ, ਜੁਗ ਕੋਟ ਗਣੇਸ਼ ਕੈ ਹਾਥ ਲਿਖੈ ਹਉ। ਕਾਲ ਕਿਰਪਾਨ ਬਿਨਾ ਬਿਨਤੀ, ਨ ਤਉ ਤੁਮ ਕੋ ਪ੍ਰਭ ਨੈਕ ਰਜੈ ਹਉ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ Sri Kaal Ji Ki Ustat ਪ੍ਰਥਮ ਧਿਆਇ ਸੰਪੂਰਨ। ਸੁਭ ਮਸਤ ਅਫਜੂ।